ਗੁਰੂ ਪਿਆਰਿਓ, ਮੇਰੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ 22 ਧਾਰ ਦੇ ਪਹਾੜੀ ਰਾਜਿਆਂ ਦੇ ਨਾਲ ਕੋਈ ਦੁਸ਼ਮਣੀ ਥੋੜ੍ਹੀ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਗਲਾਂ ਦੇ ਨਾਲ, ਰੰਗੜਾਂ ਦੇ ਨਾਲ, ਗੁੱਜਰਾਂ ਦੇ ਨਾਲ ਕੋਈ ਲੜਾਈ ਝਗੜਾ ਥੋੜ੍ਹੀ ਸੀ। ਮਹਾਰਾਜ ਨੇ ਕੋਈ ਉਹਨਾਂ ਦੀ ਜ਼ਮੀਨ ਥੋੜ੍ਹੀ ਦੱਬੀ ਹੋਈ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਆਪਣਾ ਜੀਵਨ ਬਤੀਤ ਕਰ ਰਹੇ ਸਨ। ਭਾਵੇਂ ਕਿ ਆਪ ਜੀ ਦੇ ਸਤਿਕਾਰਯੋਗ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਪਣਾ ਜੀਵਨ ਬਤੀਤ ਕਰ ਰਹੇ ਸਨ। ਗੁਰੂ ਪਿਆਰਿਓ, ਅਨੰਦਪੁਰ ਉਜਾੜ ਦਿੱਤਾ ਗਿਆ ਮੁਗਲਾਂ ਵੱਲੋਂ, ਆਪਾਂ ਸਾਰੇ ਜਾਣਦੇ ਹਾਂ, ਇਤਿਹਾਸ ਪੜ੍ਹਿਆ। ਅਨੰਦਪੁਰ ਸਾਹਿਬ ਦੇ ਵਿੱਚ 5 ਕਿਲ੍ਹੇ ਸਨ। ਪਹਿਲਾ ਕਿਲ੍ਹਾ ਆਨੰਦਗੜ੍ਹ, ਦੂਜਾ ਲੋਹਗੜ੍ਹ, ਤੀਜਾ ਹੋਲਗੜ੍ਹ, ਚੌਥਾ ਨਿਰਮੋਹਗੜ੍ਹ, ਪੰਜਵਾਂ ਤਾਰਾਗੜ੍ਹ। ਤੇ ਗੁਰੂ ਪਿਆਰਿਓ, ਕੇਸਗੜ੍ਹ ਵੀ ਆਖ ਦਿੰਦੇ ਹਾਂ ਆਪਾਂ। ਸਤਿਗੁਰਾਂ ਨੇ ਇਹ ਜਿਹੜੇ ਕਿਲ੍ਹੇ ਬਣਾਏ ਸੀ, ਫਤਿਹਗੜ੍ਹ ਦਾ ਕਿਲ੍ਹਾ, ਨਿਰਮੋਹਗੜ੍ਹ ਦੀ ਜਗ੍ਹਾ 'ਤੇ ਫਤਿਹਗੜ੍ਹ ਦਾ ਕਿਲ੍ਹਾ, ਗੁਰੂ ਪਿਆਰਿਓ, ਇਹ ਸਤਿਗੁਰਾਂ ਨੇ ਕਿਲ੍ਹੇ ਬਣਾਏ ਸੀ ਕਿ ਭਾਈ ਜਿਹੜੇ 22 ਧਾਰ ਦੇ ਪਹਾੜੀ ਰਾਜੇ ਨੇ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹਮਲਾ ਕਰ ਸਕਦੇ ਨੇ, ਨੁਕਸਾਨ ਕਰਨਗੇ। ਸਾਨੂੰ ਸਭ ਤੋਂ ਪਹਿਲਾਂ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਛੱਡ ਦਿੱਤਾ, ਇਸ ਤੋਂ ਪਹਿਲਾਂ ਸਾਨੂੰ ਇਹ ਇਤਿਹਾਸ ਸਮਝਣਾ ਪੈਣਾ ਕਿ ਅਨੰਦਪੁਰ ਸਾਹਿਬ ਵਸਿਆ ਕਿੱਦਾਂ ਸੀ, ਕਿਵੇਂ ਵਸਾਇਆ ਸੀ, ਕਿਹਨੇ ਵਸਾਇਆ ਸੀ। ਅਨੰਦਪੁਰ ਸਾਹਿਬ ਢਹਿ ਢੇਰੀ ਕਰ ਦਿੱਤਾ ਸੀ ਮੁਗਲਾਂ ਵੱਲੋਂ, 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਨੂੰ ਛੱਡ ਦਿੰਦੇ ਨੇ ਤੇ ਗੁਰੂ ਪਿਆਰਿਓ, ਵਸਾਇਆ ਸੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਹਾੜੀ ਰਾਜਿਆਂ ਤੋਂ 500 ਰੁਪਈਏ ਦੀ 500 ਮੋਹਰਾਂ ਦੇ ਕੇ ਉਹ ਜ਼ਮੀਨ ਖਰੀਦੀ ਸੀ। ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਸੀ ਮਾਖੋਵਾਲ। ਤੇ ਗੁਰੂ ਪਿਆਰਿਓ, ਮਾਖੋਵਾਲ ਦੀ ਜਿਹੜੀ ਜਗ੍ਹਾ ਸੀ, ਜ਼ਮੀਨ ਸੀ, ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਦੋਂ ਖਰੀਦੀ, ਜੂਨ 1665 ਦਾ ਦਿਨ ਸੀ। ਤੇ ਸਤਿਗੁਰ ਸੱਚੇ ਪਾਤਸ਼ਾਹ ਉਹ ਜ਼ਮੀਨ ਖਰੀਦਦੇ ਨੇ ਤੇ ਆਪਣੇ ਸਤਿਕਾਰਯੋਗ ਮਾਤਾ ਧੰਨ ਮਾਤਾ ਨਾਨਕੀ ਜੀ ਨੂੰ ਦੱਸਦੇ ਨੇ, ਮਾਤਾ ਜੀ, ਜਿਹੜੀ ਆਪਾਂ ਜਗ੍ਹਾ ਖਰੀਦੀ ਹੈ ਮਾਖੋਵਾਲ ਦੀ, ਹੁਣ ਕਿਰਪਾ ਕਰੋ, ਮਿਹਰ ਕਰੋ, ਆਪ ਜੀ ਦੇ ਕਰ ਕਮਲਾਂ ਦੇ ਨਾਲ ਇਸ ਦਾ ਨੀਂਹ ਪੱਥਰ ਰੱਖਣਾ ਹੈ, ਆਪਾਂ ਇੱਥੇ ਇੱਕ ਕਸਬਾ ਵਸਾਉਣਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ। ਤੇ ਮਾਤਾ ਨਾਨਕੀ ਜੀ ਨੇ ਆਖਿਆ, ਸੱਤ ਬਚਨ ਪੁੱਤਰ ਜੀ, ਕਿਉਂਕਿ ਆਪ ਜੀ ਦੇ ਮਾਤਾ ਜੀ ਸਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ। ਹੁਣ ਜਦੋਂ ਜ਼ਮੀਨ ਖਰੀਦੀ ਜਾਂਦੀ ਹੈ, ਨੀਂਹ ਪੱਥਰ ਰੱਖਿਆ ਜਾਂਦਾ ਉੱਥੇ, ਤੇ ਫਿਰ ਉਸ ਮਾਖੋਵਾਲ ਦੀ ਥੇਹ ਦਾ ਨਾਮ ਬਦਲ ਦਿੱਤਾ ਜਾਂਦਾ, ਜ਼ਮੀਨ ਦਾ ਨਾਮ ਬਦਲ ਦਿੱਤਾ ਜਾਂਦਾ। ਗੁਰਸਿੱਖਾਂ ਨੂੰ ਆਖ ਦਿੱਤਾ ਜਾਂਦਾ, ਜਿੰਨੇ ਵੀ ਉੱਥੇ ਸੰਗਤ ਦੇ ਰੂਪ ਦੇ ਵਿੱਚ ਲੋਕ ਪਹੁੰਚੇ ਸਨ, ਉਹਨਾਂ ਨੂੰ ਇਹ ਆਖ ਦਿੱਤਾ ਜਾਂਦਾ ਕਿ ਭਾਈ, ਅੱਜ ਤੋਂ ਬਾਅਦ ਇਸ ਧਰਤੀ ਨੂੰ ਤੁਸੀਂ ਮਾਖੋਵਾਲ ਨਹੀਂ ਕਹਿਣਾ, ਅੱਜ ਤੋਂ ਬਾਅਦ ਇਸ ਨਗਰ ਨੂੰ, ਇਸ ਧਰਤੀ ਨੂੰ ਚੱਕ ਨਾਨਕੀ ਦੇ ਨਾਮ ਦੇ ਨਾਲ ਪੁਕਾਰਨਾ ਹੈ। ਨਾਨਕੀ ਆਪ ਜੀ ਦੀ ਮਾਤਾ ਜੀ ਦਾ ਨਾਮ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਐਲਾਨ ਕੀਤਾ, ਜੂਨ 1965 ਦੇ ਵਿੱਚ ਇਸ ਦਾ ਨੀਂਹ ਪੱਥਰ ਧਰਦੇ ਨੇ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਵਾਪਸ ਆ ਜਾਂਦੇ ਨੇ। ਤੇ ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਚਾਰ ਦੌਰਿਆਂ ਤੇ ਚਲੇ ਜਾਂਦੇ ਨੇ। ਪਟਨਾ ਸਾਹਿਬ ਦੀ ਧਰਤੀ, ਗਇਆ ਦੀ ਧਰਤੀ, ਉੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਹੁੰਦਾ ਹੈ, ਆਪਾਂ ਸਾਰੇ ਇਤਿਹਾਸ ਤੋਂ ਜਾਣੂ ਹਾਂ। ਤੇ ਫਿਰ 1672 ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੋਬਿੰਦ ਰਾਏ ਮਹਾਰਾਜ ਜੀ ਨੂੰ ਨਾਲ ਲੈ ਕੇ, ਗੁਰੂ ਪਿਆਰਿਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਜਿਹਦਾ ਨਾਮ ਅਜੇ ਚੱਕ ਨਾਨਕੀ ਹੈ। ਹੁਣ ਚੱਕ ਨਾਨਕੀ ਪਹੁੰਚ ਕੇ ਗੁਰੂ ਪਾਤਸ਼ਾਹ ਜੀ ਉਹ ਰੁਕੇ ਹੋਏ ਕੰਮ ਦੀ ਉਸਾਰੀ ਕਰਾਉਂਦੇ ਨੇ। ਹੁਣ ਵੇਖੋ, ਇੱਕ ਨਗਰ ਵਸਾਇਆ ਸਤਿਗੁਰਾਂ ਨੇ। ਜਿਹੜਾ ਕੋਈ ਮਨੁੱਖ ਇੱਕ ਕੋਠੀ ਦਾ ਡਿਜ਼ਾਈਨ ਤਿਆਰ ਕਰਦਾ, ਕਿਸੇ ਮਕਾਨ ਦਾ ਡਿਜ਼ਾਈਨ ਤਿਆਰ ਕਰਦਾ, ਉਹਨੂੰ ਆਰਕੀਟੈਕਟ ਕਹਿ ਦਿੰਦੇ ਹਾਂ ਅਸੀਂ। ਉਹਨੂੰ ਆਪਣੀ ਨਿਗਾਹ ਦੇ ਵਿੱਚ, ਨਜ਼ਰਾਂ ਦੇ ਵਿੱਚ ਬਹੁਤ ਵੱਡਾ ਆਰਕੀਟੈਕਟ ਸਮਝਦੇ ਹਾਂ ਵੀ ਭਾਈ ਇਹ ਤਾਂ ਕਿੱਡਾ ਵੱਡਾ ਹੈ, ਇਹ ਇੰਜੀਨੀਅਰ ਹੈ ਜਿਹਨੇ ਇਹ ਨਕਸ਼ਾ ਤਿਆਰ ਕੀਤਾ। ਤੇ ਗੁਰੂ ਪਿਆਰਿਓ, ਇੱਕ ਕੋਠੀ ਬਣਾਉਣ ਵਾਲੇ ਨੂੰ, ਇੱਕ ਮਕਾਨ ਬਣਾਉਣ ਵਾਲੇ ਨੂੰ ਅਸੀਂ ਵੱਡਾ ਇੰਜੀਨੀਅਰ ਕਹਿੰਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਵੇਖੋ ਕਿੱਡੇ ਵੱਡੇ ਇੰਜੀਨੀਅਰ ਸੀ, ਜਿਨ੍ਹਾਂ ਨੇ ਪੂਰੇ ਅਨੰਦਪੁਰ ਦਾ ਹੀ ਨਕਸ਼ਾ ਤਿਆਰ ਕਰ ਦਿੱਤਾ। ਆਖੋ ਸਤਨਾਮ। ਅਨੰਦਪੁਰ ਸਾਹਿਬ ਦੇ ਆਰਕੀਟੈਕਟ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ। ਵੈਸੇ ਤਾਂ ਗੁਰੂ ਨਾਨਕ ਮਹਾਰਾਜ ਨੇ ਜਦੋਂ ਕਰਤਾਰਪੁਰ ਸਾਹਿਬ ਜਿਹੜਾ ਪਾਕਿਸਤਾਨ ਵਾਲਾ ਵਸਾਇਆ ਨਾ, ਉਹ ਕਰਤਾਰਪੁਰ ਸਾਹਿਬ ਗੁਰੂ ਨਾਨਕ ਮਹਾਰਾਜ ਨੇ ਵਸਾਇਆ ਸੀ। ਗੁਰੂ ਨਾਨਕ ਮਹਾਰਾਜ ਖੁਦ ਆਰਕੀਟੈਕਟ ਨੇ, ਇੱਕ ਮਕਾਨ ਦੇ, ਇੱਕ ਘਰ ਦੇ ਨਹੀਂ, ਪੂਰੇ ਉਹ ਨਗਰ ਦੇ, ਪੂਰੇ ਸ਼ਹਿਰ ਦੇ ਆਰਕੀਟੈਕਟ ਨੇ। ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਉਹ ਕਸਬੇ ਨੂੰ ਆਬਾਦ ਕਰਦੇ ਨੇ, ਖਡੂਰ ਸਾਹਿਬ।
ਭਾਵੇਂ ਕਿ ਪਹਿਲਾਂ ਹੀ ਵਸਿਆ ਹੋਇਆ ਸੀ। ਫਿਰ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਆ ਜਾਂਦੇ ਨੇ, ਗੋਇੰਦੇ ਖੱਤਰੀ ਦੀ ਬੇਨਤੀ ਦੇ ਉੱਤੇ ਗੋਇੰਦਵਾਲ ਸਾਹਿਬ ਨਗਰ ਵਸਾਉਂਦੇ ਨੇ। ਕਿੱਡਾ ਵੱਡਾ ਨਗਰ ਵਸਾਉਣਾ। ਫਿਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਰਾਮਦਾਸਪੁਰਾ ਵਸਾਉਂਦੇ ਨੇ, ਅੰਮ੍ਰਿਤਸਰ ਸਾਹਿਬ। ਉਹ ਕਿੱਡਾ ਵੱਡਾ ਸ਼ਹਿਰ ਹੈ। ਵੱਖ-ਵੱਖ ਕਿੱਤਿਆਂ ਦੇ ਲੋਕ ਲਿਆ ਕੇ ਵਸਾਉਣੇ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਉਹਨਾਂ ਨੇ ਜੋ ਕੰਮਕਾਰ ਵਪਾਰ ਕਰਨਾ ਹੈ ਉਸ ਦਾ ਪ੍ਰਬੰਧ, ਲੋਕਾਂ ਦੇ ਰਹਿਣ ਦਾ ਪ੍ਰਬੰਧ, ਇੱਕ ਸ਼ਹਿਰ ਨੂੰ ਵਸਾਉਣਾ, ਵੇਖੋ ਕਿੱਡਾ ਵੱਡਾ ਇਹ ਕੰਮ ਹੁੰਦਾ ਹੈ। ਤੇ ਸਾਡੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਜੇ ਵੇਖਿਆ ਜਾਵੇ ਤਾਂ ਬਹੁਤ ਵੱਡੇ ਇੰਜੀਨੀਅਰ ਵੀ ਨੇ। ਗੁਰੂ ਪਿਆਰਿਓ, ਜਿਹੜਾ ਵੀ ਤੁਸੀਂ ਮਰਜ਼ੀ ਕਾਰਜ ਵੇਖ ਲਓ ਸਤਿਗੁਰਾਂ ਦਾ, ਜਿਹੜੇ ਕਾਰਜ ਨੂੰ ਸਤਿਗੁਰਾਂ ਨੇ ਹੱਥ ਪਾ ਲਿਆ ਪੂਰਾ ਹੀ ਕੀਤਾ, ਕਿਉਂਕਿ ਸਾਡੇ ਸਤਿਗੁਰ ਪੂਰੇ ਨੇ। ਇਸੇ ਕਰਕੇ ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੂੰ ਆਪਣੇ ਪਿਆਰੇ ਗੁਰਸਿੱਖਾਂ ਨੂੰ ਨਾਲ ਲਿਆ ਕੇ ਮਾਖੋਵਾਲ ਦੀ ਧਰਤੀ ਚੱਕ ਨਾਨਕੀ, ਜਿਸ ਦਾ ਅੱਜ ਨਾਮ ਰੱਖਿਆ ਹੈ, ਉਸ ਚੱਕ ਨਾਨਕੀ ਦੇ ਅਸਥਾਨ ਨੂੰ ਗੁਰੂ ਪਿਆਰਿਓ ਸਤਿਗੁਰਾਂ ਨੇ ਫਿਰ ਤੋਂ ਵਸਾਉਣਾ ਸ਼ੁਰੂ ਕਰ ਦਿੱਤਾ ਹੈ, ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਉੱਥੇ ਮਹਿਲ ਉਸਾਰਨੇ ਸ਼ੁਰੂ ਕਰ ਦਿੱਤੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਰਹਿਣ ਬਸੇਰਾ ਬਣਾਉਂਦੇ ਨੇ। ਫਿਰ ਗੁਰੂ ਪਿਤਾ ਜੀ ਪ੍ਰਚਾਰ ਫੇਰੀਆਂ ਕਰਦੇ ਨੇ। ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਕਸ਼ਮੀਰੀ ਪੰਡਤ, ਜਿਸ ਦਾ ਨਾਮ ਭਾਈ ਕਿਰਪਾ ਰਾਮ ਦੱਤ ਹੈ, ਉਹ ਕਸ਼ਮੀਰੀ ਪੰਡਤਾਂ ਨੂੰ ਅਤੇ ਭਾਰਤ ਦੇ ਵੱਡੇ ਵੱਡੇ ਮੰਦਰਾਂ ਦੇ ਪੁਜਾਰੀਆਂ ਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਲੈ ਕੇ ਆਇਆ ਸੀ, ਜੋ ਮਟਨ ਸ਼ਹਿਰ ਦੇ ਰਹਿਣ ਵਾਲੇ ਭਾਈ ਬ੍ਰਹਮ ਦੱਤ ਦਾ ਪੜਪੋਤਰਾ ਸੀ। ਤੇ ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਫਿਰ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਉਸ ਤੋਂ ਬਾਅਦ ਜਿੰਨੀ ਵੀ ਅਨੰਦਪੁਰ ਸਾਹਿਬ ਜੀ ਦੀ ਜ਼ਿੰਮੇਵਾਰੀ ਸੀ, ਉਹ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਕੋਲ ਆ ਜਾਂਦੀ ਹੈ। ਭਾਵੇਂ ਕਿ ਮਾਤਾ ਗੁਜਰ ਕੌਰ ਜੀ ਨਾਲ ਨੇ, ਪਹਿਲਾ ਨਾਮ ਮਾਤਾ ਗੁਜਰੀ ਹੈ, ਤੇ ਨਾਲ ਉਹਨਾਂ ਦੇ ਮਾਮਾ ਕਿਰਪਾਲ ਚੰਦ ਨੇ, ਜਾਨੋਂ ਪਿਆਰੇ ਸਤਿਗੁਰਾਂ ਦੇ ਗੁਰਸਿੱਖ ਨੇ, ਭਾਈ ਮਨੀ ਸਿੰਘ ਜੀ ਵਰਗੇ ਬੜੇ ਤਕੜੇ ਵਿਦਵਾਨ ਨੇ ਸਤਿਗੁਰਾਂ ਕੋਲ। ਪਰ ਫਿਰ ਵੀ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਸਮਾਂ ਕਿਵੇਂ ਗੁਜ਼ਾਰਿਆ, ਜਦੋਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਆ ਨਾ, ਇੱਕ ਵਾਰ ਮਾਣ ਮਹਿਸੂਸ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਵਰਗਾ ਤਾਂ ਸਿਰਫ ਤੂੰ ਹੀ ਹੈ, ਦੂਜਾ ਕੋਈ ਨਹੀਂ। ਤੇ ਗੁਰੂ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਹੈ। ਸ਼ਹਾਦਤ ਤੋਂ ਬਾਅਦ ਆਪਾਂ ਸਾਰੇ ਜਾਣਦੇ ਹਾਂ ਕਿ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਨੇ ਦਿੱਲੀ ਤੋਂ ਅਨੰਦਪੁਰ ਸਾਹਿਬ। ਸਤਿਗੁਰਾਂ ਦੇ ਧੜ ਦਾ ਸੰਸਕਾਰ ਦਿੱਲੀ ਦੇ ਵਿੱਚ ਸਤਿਗੁਰਾਂ ਦਾ ਜਾਨੋਂ ਪਿਆਰਾ ਗੁਰਸਿੱਖ ਸਤਿਗੁਰਾਂ ਦੇ ਪਾਵਨ ਪਵਿੱਤਰ ਧੜ ਦਾ ਸਸਕਾਰ ਕਰਦਾ ਹੈ, ਆਪਣੇ ਘਰ ਨੂੰ ਅੱਗ ਲਾ ਦਿੰਦਾ ਹੈ, ਫੈਕਟਰੀ ਨੂੰ ਅੱਗ ਲਾ ਦਿੰਦਾ ਹੈ। ਤੇ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਗੋਬਿੰਦ ਰਾਏ ਮਹਾਰਾਜ ਜੀ ਅਨੰਦਪੁਰ ਸਾਹਿਬ ਦੇ ਹੋਰ ਕੰਮਾਂ ਕਾਰਾਂ ਨੂੰ ਦੇਖਦੇ ਨੇ, ਜਿੰਨੀ ਵੀ ਸੰਗਤ ਆਉਂਦੀ ਹੈ ਉਸ ਦਾ ਧਿਆਨ ਰੱਖਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰਾਂ ਕੋਲ ਪ੍ਰਸ਼ਾਦੀ ਹੱਥ ਹੀ ਲੈ ਕੇ ਸਤਿਗੁਰਾਂ ਦੇ ਪਿਆਰੇ ਗੁਰਸਿੱਖ ਆਉਂਦੇ ਨੇ। ਤੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਛੋਟੀ ਉਮਰ ਦੇ ਵਿੱਚ ਹੀ ਦੇਖੋ ਕਿਵੇਂ ਪੂਰੀ ਸੰਗਤ ਨੂੰ ਆਪਣੀ ਰੇਖ ਦੇਖ ਦੇ ਵਿੱਚ ਵਧਾਉਂਦੇ ਨੇ। ਤੇ ਫਿਰ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਵੇਖਦੇ ਨੇ ਕਿ ਜਿਹੜੇ ਇੱਥੋਂ ਦੇ 22 ਧਾਰ ਦੇ ਪਹਾੜੀ ਰਾਜੇ ਨੇ, ਇਹ ਕਿਵੇਂ ਈਰਖਾ ਕਰਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਤੋਂ ਬੇਪਰਵਾਹ ਹੁੰਦਿਆਂ ਹੋਇਆਂ, ਉਹਨਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਗੁਰਸਿੱਖੀ ਨੂੰ ਪ੍ਰਫੁੱਲਤ ਕਰਦੇ ਨੇ, ਪ੍ਰਚਾਰ ਕਰਦੇ ਨੇ। ਤੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਂਪ ਜਾਂਦੇ ਨੇ ਕਿ ਭਾਈ ਸਿੱਖੀ ਦੀ ਚੜ੍ਹਦੀ ਕਲਾ ਤੋਂ ਇਹ ਜਿਹੜੇ 22 ਧਾਰ ਦੇ ਪਹਾੜੀ ਰਾਜੇ ਨੇ, ਇਹ ਖੌਫੇ ਹੋਏ ਨੇ, ਡਰੇ ਹੋਏ ਨੇ, ਇਹਨਾਂ ਦੇ ਮਨ ਦੇ ਵਿੱਚ ਕੋਈ ਸਹਿਮ ਬਣਿਆ ਹੋਇਆ ਹੈ। ਖਾਸ ਕਰਕੇ ਰਾਜਾ ਭੀਮ ਚੰਦ, ਜਿਹੜਾ ਗੁਰੂ ਘਰ ਨਾਲ ਖਾਰ ਖਾਣ ਲੱਗ ਜਾਂਦਾ ਹੈ। ਖਾਰ ਇਸ ਕਰਕੇ ਖਾਂਦਾ ਕਿਉਂਕਿ 1680 ਦੇ ਵਿੱਚ ਜਦੋਂ ਰਣਜੀਤ ਨਗਾਰਾ ਬਣਦਾ ਹੈ, ਤਾਂ ਰਣਜੀਤ ਨਗਾਰੇ 'ਚ ਜਦੋਂ ਪਹਿਲੀ ਚੋਟ ਵੱਜਦੀ ਹੈ, ਉਹ ਚੋਟ ਦੀ ਆਵਾਜ਼ ਜਦੋਂ 22 ਧਾਰ ਦੇ ਪਹਾੜੀ ਰਾਜਿਆਂ ਦੇ ਵਿੱਚ ਗੂੰਜਦੀ ਹੈ ਨਾ, ਤਾਂ ਇਹਨੂੰ ਰਾਜੇ ਭੀਮ ਚੰਦ ਨੂੰ ਬੜੀ ਅੱਗ ਲੱਗਦੀ ਹੈ। ਉਹ ਪੰਮੇ ਪ੍ਰੋਹਤ ਨੂੰ ਕਹਿੰਦਾ, ਪਰਮਾਨੰਦ, ਇਹ ਜੰਗਲ ਦੇ ਵਿੱਚ ਅਨੰਦਪੁਰ ਦੀ ਧਰਤੀ ਦੇ ਉੱਤੇ, ਚੱਕ ਨਾਨਕੀ ਦੇ ਥਾਂ ਦੇ ਉੱਤੇ ਅੱਜ ਤੱਕ ਕਦੇ ਢੋਲਕੀ ਨਹੀਂ ਵੱਜੀ, ਇਹ ਤਾਂ ਵੱਡੀ ਨਗਾਰੇ ਦੀ ਆਵਾਜ਼ ਆ ਰਹੀ ਹੈ, ਇਹ ਕਿੱਥੋਂ ਆ ਰਹੀ ਹੈ, ਕੌਣ ਵਜਾ ਰਿਹਾ ਹੈ? ਫਿਰ ਪੰਮਾ ਪ੍ਰੋਹਤ ਆਖਦਾ ਵਾ, ਰਾਜਾ ਭੀਮ ਚੰਦ ਜੀ, ਇਹ ਜਿਹੜੀ ਆਵਾਜ਼ ਤੁਹਾਡੇ ਕੰਨਾਂ ਦੇ ਵਿੱਚ ਗੂੰਜੀ ਹੈ, ਇਹ ਨਗਾਰੇ ਦੀ ਆਵਾਜ਼ ਹੈ। ਉਸ ਨਗਾਰੇ ਦਾ ਨਾਮ ਹੈ ਰਣਜੀਤ ਨਗਾਰਾ, ਰਣ ਦੇ ਵਿੱਚ ਜਿੱਤ ਪ੍ਰਾਪਤ ਕਰਨ ਵਾਲਾ। ਇਹ ਪਤਾ ਕਿਹਨਾਂ ਨੇ ਵਜਾਇਆ? ਰਾਜਾ ਭੀਮ ਚੰਦ ਕਹਿੰਦਾ, ਦੱਸ ਪੰਮਿਆ ਕਿਹਨਾਂ ਨੇ ਵਜਾਇਆ? ਕਹਿੰਦਾ, ਇਹ ਨਗਾਰਾ ਉਹ ਗੁਰੂ ਦੇ ਪੋਤਰੇ ਨੇ ਵਜਾਇਆ, ਜਿਸ ਗੁਰੂ ਦੇ ਦਾਦੇ ਨੇ ਤੁਹਾਡੇ ਦਾਦੇ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਕਲੀਆਂ ਦਾ ਚੋਲਾ ਪਾ ਕੇ ਰਿਹਾਅ ਕਰਵਾਇਆ ਸੀ, ਉਸ ਦੇ ਪੋਤਰੇ ਦਾ ਨਗਾਰਾ ਵੱਜਦਾ। ਜਦੋਂ ਇਹ ਗੱਲ ਆਖੀ ਨਾ, ਉਹ ਕਲਫ ਜਾਂਦਾ ਕਿ ਭਾਈ ਸਾਡੇ ਤਾਂ ਕਦੇ ਇੱਥੇ ਢੋਲਕੀ ਨਹੀਂ ਵੱਜੀ, ਉੱਥੇ ਤਾਂ ਨਗਾਰੇ ਵੱਜਦੇ ਨੇ। ਫਿਰ ਉਹਦੇ ਦਿਮਾਗ 'ਚ ਆਉਂਦਾ ਵੀ ਜਿੰਨੇ ਲੋਕ ਆਉਂਦੇ ਆ, ਗਰੀਬ ਗਰੂਬ ਤਬਕੇ ਦੇ ਲੋਕ ਆਉਂਦੇ ਆ, ਸਾਰੇ ਗੁਰੂ ਗੋਬਿੰਦ ਰਾਏ ਮਹਾਰਾਜ ਕੋਲ ਜਾਂਦੇ ਨੇ, ਸਾਡੇ ਕੋਲੇ ਤਾਂ ਕੋਈ ਆਉਂਦਾ ਹੀ ਨਹੀਂ। ਇਹਦੇ ਵਿੱਚ ਆਪਣੀ ਤੋਹੀਨ ਸਮਝਦਾ, ਬੇਇੱਜ਼ਤੀ ਸਮਝਦਾ। ਜਿੰਨਾ ਭਲਾ ਕੀਤਾ ਹੋਇਆ ਸੀ ਗੁਰੂ ਘਰ ਨੇ ਇਸ ਦੇ ਦਾਦਿਆਂ ਪੜਦਾਦਿਆਂ ਦਾ, ਸਾਰਾ ਭੁੱਲ ਜਾਂਦਾ। ਬਸ ਇੱਥੋਂ ਇਹਦੀ ਈਰਖਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਗੁਰੂ ਪਿਆਰਿਓ, ਚੱਕ ਨਾਨਕੀ ਦੀ ਜੋ ਧਰਤੀ ਸੀ, ਉਸ ਦਾ ਨਾਮ ਅਨੰਦਪੁਰ ਸਾਹਿਬ ਰੱਖ ਦਿੰਦੇ ਨੇ। ਕਿਉਂ ਰੱਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ? ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਆਨੰਦਗੜ੍ਹ ਦਾ ਕਿਲ੍ਹਾ ਬਣਵਾ ਦਿੰਦੇ ਨੇ, ਕਿਲ੍ਹਾ ਤਿਆਰ ਕਰ ਦਿੰਦੇ ਨੇ। ਮੈਂ ਬੇਨਤੀ ਕੀਤੀ ਹੈ ਨਾ, ਪੰਜ ਕਿਲ੍ਹੇ ਸਤਿਗੁਰਾਂ ਨੇ ਤਿਆਰ ਕਰਵਾਏ। ਪਹਿਲਾ ਆਨੰਦਗੜ੍ਹ ਦਾ ਕਿਲ੍ਹਾ, ਦੂਜਾ ਲੋਹਗੜ੍ਹ ਦਾ ਕਿਲ੍ਹਾ, ਤੀਜਾ ਹੋਲਗੜ੍ਹ ਦਾ ਕਿਲ੍ਹਾ, ਚੌਥਾ ਫਤਿਹਗੜ੍ਹ ਦਾ ਕਿਲ੍ਹਾ, ਪੰਜਵਾਂ ਤਾਰਾਗੜ੍ਹ ਦਾ ਕਿਲ੍ਹਾ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਆਲੇ ਦੁਆਲੇ ਕਿਲ੍ਹੇ ਬਣਵਾ ਦਿੰਦੇ ਨੇ ਕਿ ਕੱਲ੍ਹ ਨੂੰ ਕੋਈ ਮੁਗਲ, ਬਾਈ ਧਾਰ ਦੇ ਪਹਾੜੀ ਰਾਜੇ ਜਾਂ ਦੁਸ਼ਮਣ ਚੜ੍ਹ ਕੇ ਆਵੇਗਾ, ਅਸੀਂ ਉਹਦੇ ਨਾਲ ਟੱਕਰ ਲਵਾਂਗੇ। ਤੇ ਗੁਰੂ ਪਿਆਰਿਓ, ਬਸ ਇੱਥੋਂ ਹੀ ਉਹਨੂੰ ਰਾਜੇ ਭੀਮ ਚੰਦ ਨੂੰ, ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਦਿੱਕਤ ਹੋ ਜਾਂਦੀ ਹੈ, ਪਰੇਸ਼ਾਨੀ ਹੋ ਜਾਂਦੀ ਹੈ। ਫਿਰ ਉਹ ਗੁਰੂ ਘਰ ਨਾਲ ਜਦੋਂ ਖਾਰ ਖਾਂਦੇ ਨੇ ਤਾਂ ਫਿਰ ਪਹਿਲੀ ਜੰਗ ਹੁੰਦੀ ਹੈ, ਜਿਹਨੂੰ ਭੰਗਾਣੀ ਦਾ ਯੁੱਧ ਆਖਿਆ ਜਾਂਦਾ। ਕਿਵੇਂ ਵਾਪਰਦਾ, ਕਿਉਂ ਵਾਪਰਦਾ, ਇਹ ਸਾਰਾ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝਾ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਆਵਾਂਗੇ ਦਸੰਬਰ ਦਾ ਜੋ ਮਹੀਨਾ ਹੁਣ ਚੱਲਿਆ ਹੋਇਆ ਹੈ, 20 ਦਸੰਬਰ ਨੂੰ ਕਿਵੇਂ ਅਨੰਦਪੁਰ ਸਾਹਿਬ ਨੂੰ ਉਹ ਘੇਰਾ ਪੈਂਦਾ, ਜਿਹੜਾ 8 ਮਹੀਨੇ ਲਗਾਤਾਰ ਘੇਰਾ ਚੱਲਦਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਉਂਦਿਆਂ ਨੂੰ ਕੌਣ ਫੜਨਾ ਚਾਹੁੰਦਾ ਸੀ ਤੇ ਕੌਣ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਦਲਾ ਲੈਣਾ ਚਾਹੁੰਦਾ ਸੀ, ਇਹ ਵੀ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬੇ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਆਓ ਸਤਿਗੁਰਾਂ ਨੂੰ ਝੁਕਾਈਏ ਸੀਸ, ਦੋਵੇਂ ਹੱਥ ਜੋੜ ਕੇ ਫਤਿਹ ਬੁਲਾਈਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।